ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੇ ਸਾਰੇ ਵਧੀਆ ਹੋਵੋਗੇ। ਲਓ ਜੀ, ਗੁੱਡ ਮਾਰਨਿੰਗ ਆਪਣੀ ਹੋ ਗਈ, ਨਹਾ ਧੋ ਕੇ ਹੋ ਗਏ ਰੈਡੀ ਸ਼ੈਡੀ ਗੁਰਦੁਆਰਾ ਸਾਹਿਬ ਜਾਣ ਵਾਸਤੇ, ਪਰ ਬਾਰਿਸ਼ ਪੈ ਰਹੀ ਹੈ, ਟਿਪਕ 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 ਟਿਪਕ, ਸਵੇਰ ਦੀ ਬਾਰਿਸ਼ ਪੈ ਰਹੀ ਦੇਖੋ ਗਾਇਸ, ਠੀਕ ਰਹੀ। ਤਾਂ ਹੁਣ ਟਾਈਮ ਤਾਂ ਹੋ ਗਿਆ, ਪਰ ਇਹ ਸੋਚਿਆ ਜਾ ਰਿਹਾ ਵੀ ਕਿਵੇਂ ਜਾਇਆ ਜਾਵੇ। ਤਾਂ ਹੁਣ ਦੇਖਦੇ ਹਾਂ ਮੀਂਹ 'ਚ ਜਾਈਏ ਜਾਂ ਛਤਰੀ ਲੈ ਜਾਈਏ। ਬਾਕੀ ਹੁਣ ਇੱਕ ਤਰ੍ਹਾਂ ਦੀਦੀਆਂ ਦੇ ਸੀ, ਤੂੰ ਸੀਟ ਸੂਟ ਪਹੁੰਚ, ਮੈਂ ਆਉਣੀ ਆ ਤੇ ਸੀਟ ਤਾਂ ਗਿੱਲੀ ਹੋਈ ਜਾਣੀ, ਜਦੋਂ ਦੀਦੀ ਆਊਗੀ ਆਪਾਂ ਉਦੋਂ ਹੀ ਪਹੁੰਚਾਂਗੇ। ਦੇਖੋ ਤੁਸੀਂ ਨੰਬਰ ਪਲੇਟ ਅੱਧੀ ਧੁੱਪ ਗਈ, ਅੱਧੀ ਉਵੇਂ ਹੀ ਹੈ। बारिश तेज है गाइस, मैं भीज रहा हूँ, तो इसलिए अभी हम अंदर ही जाते हैं, देखते हैं क्या प्लान बन रहा है। अभी छाता लेके जाएंगे। ਦੀਦੀ ਅੱਗੇ ਮੈਨੂੰ ਕਹਿਣ ਡਈ ਸੀ ਦੁਕਾਨ ਤੋਂ ਲੈਣਾ ਸੀ ਦੁੱਧ, ਆਂਦੀ ਕਿ ਜਾ ਚੱਲ ਜਾ। ਮੈਂ ਕਿਹਾ ਮੀਂਹ ਹੋ ਜਾਂਦਾ, ਆਂਦੀ ਛਤਰੀ ਲੈ ਜਾ। ਮੈਂ ਕਿਹਾ ਲੈ ਮੁੰਡੇ ਵੀ ਛਤਰੀ ਲੈ ਕੇ ਜਾਂਦੇ ਹੁੰਦੇ ਨੇ, ਦੱਸ ਕਮਾਲ ਹੋ ਗਈ। ਨਹੀਂ ਲਿਜਾਂਦੇ ਹੁੰਦੇ ਨਾ ਗਾਈਸ, ਮੈਨੂੰ ਤਾਂ ਜਿੱਥੇ ਤੱਕ ਲੱਗਦਾ ਵੀ ਨਹੀਂ ਲਿਜਾਂਦੇ ਹੁੰਦੇ। ਮੈਂ ਨਹੀਂ ਵੇਖਿਆ, ਮੈਂ ਮਤਲਬ ਕਿ ਮੈਂ ਆਪ ਕਦੀ ਛਤਰੀ ਲੈ ਕੇ ਨਹੀਂ ਕਿਤੇ ਗਿਆ। ਮੀਂਹ ਪੈਂਦਾ ਹੋਵੇ ਮੈਂ ਛਤਰੀ ਲੈ ਕੇ ਤੁਰਿਆ ਫਿਰਾਂ, ਨਹੀਂ। ਨੋ ਗਾਇਸ ਨੋ। ਚੈੱਕ ਕਰੋ, ਮੌਸਮ ਬਹੁਤ ਵਧੀਆ ਹੈ, ਟਿਪਕ ਟਿਪਕ ਹੋ ਰਹੀ ਹੈ। ਕਾਫੀ ਟਾਈਮ ਦੀ ਹੋ ਰਹੀ, ਮੀਂਹ ਬਹੁਤ ਜ਼ਿਆਦਾ ਪੈ ਗਿਆ, ਪਤਾ ਨਹੀਂ ਬਾਬਾ ਕੀ ਕਰਨਾ ਚਾਹੁੰਦਾ ਅੱਜ। ਅੱਜ ਨਹੀਂ ਹੈ, ਵੈਸੇ ਵੀ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਪਹਿਲਾਂ ਨਾਲੋਂ ਵੀ। ਤਾਂ ਮੀਂਹ ਉੱਤੋਂ ਪਈ ਜਾਂਦੇ ਨੇ, ਬਹੁਤ ਕੰਮ ਖਰਾਬ ਹੋਇਆ ਪਿਆ। ਬਸ ਫਿਰ ਦੇਖੋ ਕੀ ਬਣਦਾ। ਬਾਰਿਸ਼ ਤੁਹਾਨੂੰ ਦਿਖਦੀ ਰਹੀ ਕਿ ਨਹੀਂ? ਬਾਕੀ ਤੁਹਾਨੂੰ ਮੇਰੀ ਗੱਲਾਂ ਤੇ ਯਕੀਨ ਨਹੀਂ, ਉਹ ਤੁਸੀਂ ਪਰਨਾਲਾ ਦੇਖ ਸਕਦੇ ਜੇ। ਆਪਣੇ ਸਾ- ਪਿੰਡਾਂ 'ਚ ਪਰਨਾਲਾ ਹੁੰਦਾ, ਛੱਤ ਤੋਂ ਛੱਤ ਤੋਂ ਪਾਣੀ ਡਿੱਗਦਾ। ਇਹਨਾਂ ਨੇ ਉੱਪਰੋਂ ਪਾਈਪ ਪਾਈ ਹੈ ਸਪੈਸ਼ਲ ਥੱਲੇ ਆਉਣ ਵਾਸਤੇ। ਦੇਖੋ ਪਾਗਲ ਨੇ ਗਾਇਸ, ਖਰਚਾ ਵਧਾਉਂਦੇ ਨੇ ਤਾਂ ਕਰਕੇ। ਬਾਕੀ ਤੁਸੀਂ ਮੀਂਹ ਦੇਖ ਸਕਦੇ ਜੇ, ਆਹ ਦੇਖੋ, ਆਹ ਦੇਖੋ, ਦੇਖੋ। ਇਹ ਵੈਸੇ ਘੱਟ ਲੱਗਦਾ ਪਰ ਮੀਂਹ ਕਾਫੀ ਪੈਂਦਾ ਪਿਆ। ਮੈਂ ਥੋੜ੍ਹਾ ਜਿਹਾ ਅੰਦਰ ਖੜਾ ਤਾਂ ਬਚ ਗਿਆ, ਨਹੀਂ ਤਾਂ ਭਿੱਜ ਜਾਣਾ ਸੀ। ਇੱਕ ਤਾਂ ਜ਼ੁਕਾਮ ਪਤਾ ਨਹੀਂ ਕਿਉਂ ਹੋ ਜਾਂਦਾ, ਜ਼ੁਕਾਮ ਨਹੀਂ ਖਹਿੜਾ ਛੱਡਦਾ ਪਿਆ ਗਾਇਸ, ਉੱਪਰੋਂ ਠੰਡ ਆਉਂਦੀ ਜਾਂਦੀ ਹੈ। ਗਰਮੀ 'ਚ ਨਹੀਂ ਜ਼ੁਕਾਮ ਦਾ ਖਹਿੜਾ ਛੱਡਦਾ, ਠੰਡ 'ਚ ਕੀ ਬਣੇਗਾ। ਚਲੋ ਗਾਇਸ, ਦੇਖਤੇ हैं ਕੀ ਕਰਨਾ ਹੈ। लो गाइस, बारिश का मौसम का नज़ारा लेते हुए हम ਗੁਰਦੁਆਰੇ ਤੋਂ ਕੀਤੀ ਆਪਾਂ ਛੁੱਟੀ। ਬਾਬੇ ਨੇ ਕਿਹਾ ਕੋਈ ਨਹੀਂ, ਅਗਲੀ ਵਾਰੀ ਟੱਕਰਾਂਗੇ। ਤਾਂ ਹੁਣ ਆਪਾਂ ਚੱਲੇ ਹਾਂ ਟਿੰਗਲਿੰਗ की शॉप पे चावल लेने, मीठे चावल खाने का मन किया है। तो बारिश में हम जाते हुए ਫੋਨ ਗਾਇਸ ਗਿੱਲਾ ਹੋ ਰਿਹਾ, ਤਾਂ ਕਰਕੇ ਆਪਾਂ ਪਾਉਣੇ ਫੋਨ ਜੇਬ 'ਚ ਤੇ ਚੌਲ ਲੈ ਕੇ ਆਉਣੇ ਆ, ਦਹੀਂ ਲੈ ਕੇ ਆਉਣੇ ਆ। ਵੈਸੇ ਹੀ ਕੁਝ ਖਾਣ ਨੂੰ ਜੀ ਕਰਦਾ ਪਿਆ ਸੀ, ਪਰ ਕੁਛ ਨਾ ਜਿਵੇਂ ਹੁਣ ਤਲਿਆ ਤੁਲਿਆ ਨਹੀਂ, ਕਿਉਂਕਿ ਫਿੰਸੀਆਂ ਫੁੰਸੀਆਂ ਨਿਕਲ ਆਉਂਦੀਆਂ, ਗਰਮੀ ਦਾ ਮੌਸਮ ਹੈ, ਤਾਂ ਕਰਕੇ ਚੌਲ ਖਾਵਾਂਗੇ, ਗੁੜ ਵਾਲੇ ਚੌਲ, ਗੁੜ ਵਾਲੇ ਨਹੀਂ, ਪੀਲੇ ਚੌਲ ਤੇ ਨਾਲ ਦਹੀਂ ਬੂੰਦੀ ਵਾਲਾ। ਆਏ ਹਾਏ ਹਾਏ, ਇਮੈਜਿਨ ਕਰਕੇ ਹੀ ਮੂੰਹ 'ਚ ਪਾਣੀ ਆਉਂਦਾ। ਪਾਣੀ ਤੁਸੀਂ ਚੈੱਕ ਕਰ ਸਕਦੇ ਜੀ, ਮੀਂਹ ਪੈ ਰਿਹਾ ਵੀ ਤੁਸੀਂ ਚੈੱਕ ਕਰ ਸਕਦੇ ਜੀ। ਕਿਉਂ ਸ਼ਫਲਕ ਸ਼ਫਲਕ ਕਰਦੇ ਹੋਏ ਅਸੀਂ ਲੋਅਰ ਤੇ ਸਾਡੀ ਗਿੱਲੀ ਹੋ ਗਈ ਹੈ। ਚਲੋ ਬਾਰਿਸ਼ ਵੇਖੋ ਤੁਸੀਂ, ਨਜ਼ਾਰਾ ਹੀ ਆਈ ਜਾਂਦਾ ਮੈਨੂੰ ਤਾਂ। ਤੇ ਜਿਵੇਂ ਹੁਣ ਮੈਂ ਇਹੋ ਚਾਰੇ ਪਾਸੇ ਇਕੱਲਾ, ਕੋਈ ਵੀ ਨਹੀਂ, ਵਲੌਗਿੰਗ ਕਰਨ ਦਾ ਸਵਾਦ ਵੱਖਰਾ, ਮੀਂਹ ਪਈ ਜਾਂਦਾ ਵੱਖਰਾ, ਨਹਾ ਧੋ ਕੇ ਪਲਾਨ ਕੈਂਸਲ ਹੋ ਗਿਆ ਉਹ ਵੱਖਰਾ ਹੈ। ਜਾਣਾ ਤਾਂ ਸੀਗਾ ਪਰ ਫਿਰ ਸਾਰੇ ਗਿੱਲੇ ਹੋ ਜਾਣਾ ਸੀ ਉੱਥੇ, ਇਸ ਕਰ ਦੋ ਚਾਰ ਘੰਟੇ ਬਹਿਣਾ ਹੁੰਦਾ ਆਪਾਂ ਨਾ, ਤਾਂ ਫਿਰ ਕਿਵੇਂ ਬਹਿੰਦੇ? ਤਾਂ ਕਰਕੇ ਇਹ ਸੋਚਿਆ ਵੀ ਚਲੋ ਹੁਣ ਅਗਲੀ ਵਾਰੀ ਸਹੀ। ਤਾਂ ਹੁਣ ਚੱਲਦੇ ਆਂ ਦੁਕਾਨ ਤੇ, ਚੌਲ ਲੈਂਦੇ ਆ, ਤਾਂ ਫਿਰ ਮਿਲਦੇ ਆ ਤੁਹਾਨੂੰ। ਚੈੱਕ ਕਰੋ ਗਾਇਸ ਮੌਸਮ। ਓ ਮਾਈ ਗॉड, ਅੰਕਲ ਤੁਸੀਂ ਚੈੱਕ ਕੀਤਾ, ਅੰਕਲ ਜਾਦੂ ਬਣੇ ਫਿਰਦੇ ਜੇ। ਲਓ ਲਓ ਦੇਖੋ ਗਾਇਸ, ਜਿੱਥੇ ਮੈਂ ਪੈਰ ਰੱਖਦਾ ਨਾ ਉੱਥੋਂ ਪਾਣੀ ਆਪੇ ਪਾਸੇ ਹੋ ਜਾਂਦਾ, ਚੈੱਕ ਕਰੋ। ਉਹ ਇਹ ਤਾਂ ਗੰਦਾ ਪਾਣੀ ਹੈ, ਹੁਣ ਅੱਗੇ ਕਿਤੇ ਪਾਣੀ ਨਹੀਂ ਹੈਗਾ। ਅੱਗੇ ਗਾਇਸ ਮੈਂ ਦੀਦੀ ਨਾਲ ਛੇੜਨ ਵਾਸਤੇ ਕਿਹਾ, ਮੈਂ ਕਿਹਾ ਛਤਰੀ ਦੱਸ ਦੋ ਕਿੱਥੇ ਆ, ਤਾਂ ਦੀਦੀ ਕਹਿੰਦੀ ਲੈ ਅੱਗੇ ਗਿਆ ਨਹੀਂ, ਹੁਣ ਤੂੰ ਛਤਰੀ ਲੈ ਕੇ ਜਾਏਂਗਾ, ਚੌਲਾਂ ਵਾਸਤੇ ਜਾਏਂਗਾ। ਮੈਂ ਮਜ਼ਾਕ ਕਰ ਰਿਹਾ ਸੀ ਗਾਇਸ, ਵੈਸੇ ਹੀ ਮੈਨੂੰ ਇੰਜ ਲੱਗਦਾ ਹੈ ਵੀ ਜਿਵੇਂ ਨਹੀਂ ਸਾਡੀ ਪਰਸਨੈਲਿਟੀ ਛਤਰੀ ਵਾਸਤੇ ਨਹੀਂ ਬਣੀ, ਅਸੀਂ ਭਿੱਜਾਂਗੇ ਤਾਂ ਮੀਂਹ 'ਚ ਭਿੱਜਾਂਗੇ। ਤਾਂ ਹੁਣ ਦੇਖਦੇ ਆ ਦੀਦੀ ਹੋਣੀ ਕੀ ਕਹਿੰਦੇ ਆ ਵੀ ਛਤਰੀ ਲੈ ਕੇ ਨਹੀਂ ਗਿਆ, ਭਿੱਜ ਗਿਆ। ਉਹਨਾਂ ਦੇ ਹਿਸਾਬ ਨਾਲ ਮੈਂ ਛਤਰੀ ਲੈ ਕੇ ਗਿਆ ਗਾਇਸ। ਛੇਤੀ ਛੇਤੀ ਆਏ ਆ, ਸਾਹ ਚੜ੍ਹ ਗਈ ਹੈ, ਅੰਦਰ ਹਨੇਰਾ ਕੀਤਾ ਪਿਆ ਆ। ਚੈੱਕ ਕਰੋ, ਚੈੱਕ ਕਰੋ ਗਾਇਸ, ਚੈੱਕ ਕਰੋ। ਪਹਿਲੇ ਹਮ ਕरेंगे पर्दे ਸਾਈਡ ਵਿਊ ਚੈੱਕ ਕਰੋ ਗਾਇਸ। ਕੁਝ ਦਿਖ ਰਿਹਾ ਗਾਇਸ? ਦਿਖ ਰਿਹਾ ਕੁਝ ਤੁਹਾਨੂੰ? ਸਿਰਫ ਤੇ ਸਿਰਫ ਇੱਕ ਨਿੱਕੀ ਜਿਹੀ ਸਕਰੀਨ ਜਿਹਨੂੰ ਦਿਖ ਰਹੀ ਹੋਏਗੀ। ਹੁਣ ਤੁਹਾਨੂੰ ਇੱਕ ਜਾਦੂ ਵਿਖਾਉਣਾ। ਚੈੱਕ ਕਰੋ, ਚੈੱਕ ਕਰੋ। ਬਣਾਓ ਜੀ ਚਾਵਲ
ਵੀਕਐਂਡ ਦਾ ਵਾਰ ਵਿਦ ਸਲਮਾਨ ਖਾਨ।
ਭੈਣ ਜੀ, ਚਲੋ ਜੀ ਬਣਾਓ।
ਤੂੰ ਅਹ, ਲੈ ਕੇ ਗਿਆ ਸੀ, ਛਤਰੀ ਲੈ ਕੇ ਗਿਆ ਸੀ।
ਹਾਂ।
ਇਹਨੂੰ ਪਹਿਲਾਂ ਕਿਹਾ ਦੁਕਾਨ ਤੋਂ ਕੋਈ ਸਮਾਨ ਲਿਆ ਦੇ।
ਹੂੰ
ਮੈਂ ਮੁੰਡਾ ਮੁੰਡਾ ਜਿੰਦ ਤੇ ਫਿਰ ਕੀ ਹੋ ਗਿਆ, ਮੁੰਡੇ ਥੋੜੀ ਛਤਰੀ ਲੈ ਕੇ ਜਾਂਦੇ।
ਹੂੰ
ਤੁਹਾਨੂੰ ਚੌਲਾਂ ਪਿੱਛੇ ਗਿਆ ਛਤਰੀ ਲੈ ਕੇ ਉੱਥੇ ਹੈ ਕੀ।
ਹੂੰ
ਮੈਂ ਕਿਹਾ ਬਲੈਕ ਕਲਰ ਦੀ ਦੇਣੀ, ਮੈਂ ਕਿਹੜਾ ਪਿੰਕ ਕਲਰ ਦੀ ਦੇਣੀ ਹੈ।
ਫਿਰ
ਫਿਰ ਨਹੀਂ ਗਿਆ।
ਛਤਰੀ ਛਤਰੀ ਹੁੰਦੀ, ਮੈਂ ਛਤਰੀ ਰੱਖ ਥੋੜੀ।
ਤੇ ਨਹੀਂ
ਹੁਣ ਦੀ ਛਤਰੀ ਲੈ ਕੇ ਥੋੜੀ ਗਿਆ।
ਲੈ ਕੇ ਗਿਆ ਹੋਣਾ, ਭਿੱਜਿਆ ਤਾਂ ਹੈ ਨਹੀਂ।
ਹੈਂ? ਚੱਲ ਵੀਰੇ, ਵੇਖਣ ਤੇ ਫਿਰ ਬਣਾਉਣੇ ਆ।
ਆ ਲਾਈਟ ਬੰਦ ਕਰ।
ਗਾਇਸ, ਮੈਂ ਗਿੱਲੋ ਗਿੱਲਾ ਹੋ ਗਿਆ, ਕਹਿੰਦੀ ਭਿੱਜਿਆ ਨਹੀਂ। ਮੈਂ ਪਰ ਭਿੱਜਿਆ ਨਹੀਂ,
ਵਾਈਟ ਪਾਈ।
ਹਾਂ, ਪੱਗ ਸਾਰੀ ਭਿੱਜੀ ਤੂੰ।
ਪੱਗ ਪੱਗ ਦਾ ਰੰਗ ਪਤਾ ਲੱਗਦਾ ਭਿੱਜਿਆ, ਕੋਈ ਵਾਈਟ ਦਾ ਕੀ ਭਿੱਜੇ ਦਾ ਪਤਾ ਲੱਗਣਾ ਪਿਆ।
ਪਾ ਆ ਵੀ ਮੂੰਹ ਤੇ ਵੀ।
ਬਾਂਹ ਮੇਰੀ ਗਿੱਲੀ ਹੈ ਸਾਰੀ ਤੇ ਭਿੱਜਿਆ।
ਹਾਂ, ਮੈਂ ਦੇਖਿਆ ਹੀ ਨਹੀਂ, ਦੇਖਿਆ ਹੀ ਨਹੀਂ।
ਬਣਾ ਦਿਓ, ਬਣਾਓ ਬਣਾਓ ਫਿਰ ਹੁਣ ਬਣਾਓ ਤੁਸੀਂ। ਗੁੱਡ ਨਾਈਟ ਹੋ ਗਈ ਇਹਨਾਂ ਦੀ ਹੁਣ।
ਤੂੰ ਜਾਂਦਾ ਬੈਠ ਬੈਠ।
ਉੱਠ ਜਾਓ, ਉੱਠ ਜਾਓ ਗਾਇਸ।
ਤੂੰ ਸ਼ਾਮ ਦਾ ਗਿਆ ਏ।
ਦੇਖੋ ਗਾਇਸ, ਛਤਰੀ ਜਵਾਕ ਲੈ ਜਾਂਦੇ ਹੁੰਦੇ ਨੇ, ਅਸੀਂ ਕੋਈ ਜਵਾਕ ਹਾਂ? ਉਹ ਵੇਖ ਜਵਾਕੜੀ ਖੜੀ ਗੁਲਾਬੀ ਛਤਰੀ ਲੈ ਕੇ।
ਕੀ ਲੈ ਕੇ?
ਓਹੋ, ਓਨਰ ਸਾਹਿਬ ਵੀ ਛਤਰੀ ਲੈ ਕੇ ਜਾ ਰਹੇ ਨੇ ਗੁਲਾਬੀ ਰੰਗ ਦੀ, ਤੁਸੀਂ ਚੈੱਕ ਕਰੋ।
ये सिर्फ एक लड़की का बाप समझ सकता है।
ਐ ਚਲੋ ਚੰਗੀ ਗੱਲ ਹੈ ਬਈ ਫਿਰ ਤਾਂ।
हम्म। हाँ।
ਤਾਂ ਹੀ ਵੇਖ ਲੜ ਆਪਦੇ ਤੇ ਜਿਹੜੀ ਲੜਕੀ ਵਿਚਾਰੀ ਸਾਈਡ ਤੇ ਭੱਜੀ ਜਾਂਦੀ ਉਹ ਬਈ ਉਹ ਬਈ। ਚਲੋ ਗਾਇਜ਼, ਮੈਂ ਤਾਂ ਤੁਹਾਨੂੰ ਆਹ ਵਿਖਾਉਣ ਲੱਗਾ ਸੀ ਕਾਰਡ, ਜਿਹੜਾ ਤੁਸੀਂ ਪਿਛਲੇ ਵਲੌਗ 'ਚ ਵੇਖਿਆ ਹੋਏਗਾ ਨਾ, ਜਵਾਕ ਕਹਿੰਦਾ ਸੀ ਫੋਨ ਤੋਂ ਭਈਆ ਆਪਕਾ ਆਗੇ ਸੇ ਟੂਟਾ ਹੁਆ ਹੈ, ਤਾਂ ਮੈਂ ਗਾਰਡ ਪੱਟ ਦਿੱਤਾ ਆ।
ਉਹ ਮੈਂ ਵੀ ਇਹੀ ਕਹਿ ਰਹੀ ਸੀ ਕਿਉਂਕਿ ਨਾ ਇਹਦੇ ਫਰੰਟ ਕੈਮਰੇ ਨਾਲ ਉਹ ਵੀ ਨਹੀਂ ਵਧੀਆ ਆਉਂਦੀ।
ਉਹ ਨਾ ਤੋੜਨਾ, ਮੈਂ ਵਿਖਾਉਣਾ ਹੈ ਵੀ ਇੰਨਾ ਟੁੱਟਾ ਹੋਇਆ ਸੀ, ਇਹ ਸਿੱਧਾ ਸਿੱਧਾ ਪੱਟਿਆ ਆ।
ਕਿਉਂ ਪਰ
ਦੇਖੋ ਗਾਇਜ਼,
ਪਰ ਗਲਤ ਕੀਤਾ ਪੱਟ ਕੇ, ਲਵਾ ਕੇ ਪਟਣਾ ਸੀ।
ਤੁਹਾਨੂੰ ਲਾ ਲਵਾ ਲਾਂਗੇ, ਅੱਜ ਹੀ ਲਵਾ ਲਾਂਗੇ ਜਾਂ ਹੁਣ ਥੋੜਾ ਜਿਹਾ ਮੀਂਹ ਰੁਕਣ ਦੇ। ਹੁਣ ਮੈਂ ਕਿਵੇਂ ਵਿਖਾਵਾਂ ਦੱਸ।
ਨਾ ਦੱਸਦੀ।
ਆ ਵੇ, ਆਹ ਦੇਖੋ ਗਾਇਜ਼, ਆਹ ਸਾਈਡ ਕਾਰਨਰ ਵੀ ਟੁੱਟਿਆ ਹੋਇਆ ਸੀ, ਇਧਰ ਵਾਲਾ ਕਾਰਨਰ ਵੀ ਟੁੱਟਿਆ ਹੋਇਆ ਸੀ। ਆਹ ਜਿਹੜੀਆਂ ਤਰੇੜਾਂ ਤੁੜਾਂ ਇਹ ਤਾਂ ਇੰਨੀਆਂ ਹੀ ਸੀ, ਆਹ ਥੱਲੋਂ ਵੀ ਇੰਨਾ ਟੁੱਟਾ ਹੋਇਆ ਸੀ। ਦੇਖੋ ਆਹ ਐਵੇਂ ਹੀ ਇਹ ਆਹ ਜਿਹੜਾ ਉੱਪਰ ਉੱਪਰ ਵਾਲਾ ਹੈ, ਇਹ ਤਾਂ ਹੁਣ ਹੋਇਆ। ਆਹ ਜਿਹੜਾ ਦੇਖੋ
ਵੀਰੇ, ਆ ਇਹਦੇ ਤੇ ਰੱਖ ਕੇ ਵਿਖਾ। ਤੇ ਪੱਗ ਤੂੰ ਮੇਰੀ ਵਾਈਟ ਸਲਵਾਰ ਤੇ ਰੱਖਤੀ ਵੀ ਇਹਦਾ ਕਲਰ ਉਹਨੂੰ ਲੱਗ ਜੇ।
ਤੇ ਇਹਦਾ ਆਪਾਂ ਕਲਰ ਥੋੜੀ ਹੋਣਾ, ਕਿਹੜਾ ਨਵੀਂ ਜਿਹੜਾ ਕਲਰ ਉਤਰਿਆ।
ਨਵੀਂ ਦਾ ਕਲਰ ਨਹੀਂ ਖਰਾਬ ਹੈ, ਉਹ ਸਲਵਾਰ ਤੇ ਉਹ ਹੋ ਗਿਆ।
ਆਹ ਦੇਖੋ, ਆਹ ਥੱਲੋਂ ਸਾਰਾ ਐਵੇਂ ਤੇ ਆਹ ਸਾਈਡਾਂ ਤੋਂ ਐਵੇਂ ਭੁਰਿਆ ਹੋਇਆ ਸੀ ਵਿਚਾਰਾ, ਉੱਪਰੋਂ ਭੁਰਿਆ ਹੋਇਆ ਸੀ, ਇੱਧਰੋਂ ਭੁਰਿਆ ਹੋਇਆ ਸੀ, ਜਦੋਂ ਆਪਾਂ ਉੱਤੋਂ ਸਕਰੀਨ ਆਏ ਕਰਦੇ ਸੀ ਨਾ।
ਪਰ ਆਮ ਨਾਟ ਉਹ ਵੇਖ, ਆ ਦੇਖ,
ਉਹ ਚੰਗਾ ਭਾਈ, ਇਹ ਚਿੱਟੀ ਜਿਹੀ ਸਲਵਾਰ ਤੇ ਫੇਰ ਮੇਰੀਆਂ ਇੰਨੀਆਂ ਪੱਗਾਂ ਨੂੰ ਤੁਸੀਂ ਰੰਗ ਲਾਇਆ, ਮੈਂ ਕਦੇ ਕੁਛ ਕਿਹਾ?
ਆ ਦੇਖ। ਪਰ ਮੈਂ ਝੂਠ ਨਹੀਂ ਬੋਲ ਰਹੀ, ਕਰੀਮ ਹੈ ਆਵੇ।
ਆਹ ਵੇਖੋ, ਸਾਰਾ ਭੁਰਿਆ ਹੋਇਆ ਸੀ ਗਾਇਸ। ਮੇਨ ਮੁੱਖ ਦੀ ਗੱਲ ਇਹ ਆ ਤੇ ਕਹਿੰਦੇ ਚੌਲ ਦੀ ਤਿਆਰੀ ਹੋ ਗਈ ਏ।
ਤੂੰ ਦਹੀਂ ਤੇ ਬੂੰਦੀ ਵੀ ਲਿਆਇਆ ਹੈ?
ਤੇ ਹੋਰ ਮੈਂ ਮਿੱਠੇ ਚੌਲ ਕਾਹਦੇ ਨਾਲ ਉਂਗਲਾਂ ਨਾਲ ਖਾਣੇ ਸੀ। ਤਾਂ ਹੁਣ ਇਹਨੂੰ ਆਪਾਂ ਥੋੜਾ ਜਿਹਾ ਹੋਰ ਕ੍ਰੈਸ਼ ਕਰ ਦੇ। ਕੁੜਚ ਕੁੜਚ ਕੁੜਚ, ਫਲਿੱਪ ਫੋਨ ਬਣ ਗਿਆ ਗਾਇਸ, ਫਲਿੱਪ ਫੋਨ। ਬਣਾ ਦੇ ਚੌਲ।
ਸਾਹ ਲੈ ਲੈ ਯਾਰ, ਬੰਦ ਕਰ ਇਹਨੂੰ।
ਮੈਂ ਬਣਾਉਣੀ।
ਤੂੰ ਬਣਾਉਣੇ ਹਾਂ, ਤੂੰ ਬਣਾ ਦੇ, ਤੁਸੀਂ ਬਣਾ ਦੋ, ਹੋਰ ਕੀ ਫਿਰ। ਲਓ ਜੀ, ਚੈੱਕ ਕਰੋ ਕੌਣ ਆਇਆ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਬਿੰਦੀ ਤੁਹਾਡੀ ਵੱਖਰੀ ਚਮਕਣ ਡਈ।
ਉਹ ਲਾਈ ਹੈ।
ਹਾਂ, ਵਧੀਆ ਵਧੀਆ।
ਸਹੀ ਲੱਗਦਾ ਪਿਆ ਸਰਾਣਾ ਜਿਹਾ।
ਗਾਈਜ਼ ਆਇਆ ਹੈ, ਆਇਆ ਵੀ ਜਮਾ ਓਕੇ ਟਾਈਮ ਤੇ ਹੈ ਨਾ। ਇੱਧਰ ਵੀ ਬੈਠ ਗਏ ਨੇ, ਇੱਧਰ ਵੀ ਬੈਠ ਗਏ ਨੇ।
ਪਰ ਆ ਵੇਖ ਲਾ।
ਚਾਵਲ ਆਪਣੇ ਆਉਣ ਵਾਲੇ ਨੇ।
ਧੀਨ ਧੀਨ ਤਨ ਧੀਨ ਧੀਨ। ਖੋਲਦਾ ਨਹੀਂ ਪਿਆ ਜੇ। ਲੋ ਗਾਇਸ, ਆਪਾਂ ਹੁਣ ਕਰਨ ਲੱਗੇ, ਕੀ ਕਰਨ ਲੱਗੇ ਆ? ਵੀਰੇ ਤੇ ਸਰਾਣਾ ਅਨਬਾਕਸਿੰਗ। ਦੇਖਿਆ?
ਵਲੌਗ ਚ ਗਾਈਜ਼ ਆਪਾਂ ਕੱਲ ਵਿਖਾਇਆ ਸੀ ਜੋ ਵੀ ਪਾਰਸਲ ਆਇਆ ਸੀ, ਤਾਂ कर रहे हैं ਆਪਾਂ अनबॉक्सिंग।
ਵਾਓ,
इन्होंने मुझे ऊपर से लग रहा है जैसे कुर्ती मंगाई है।
अब दिखाते हैं। हाँ हाँ,
हम्म
ਕੁੜਤੀ ਆਰਡਰ ਕੀਤੀ ਹੈ, ਦੇਖਦੇ ਹਾਂ ਕਿਵੇਂ ਨਿਕਲੇਗੀ।
ਦੇਖਦੇ ਹਾਂ। ਬਾਕੀ ਸਾਡਾ ਆਨਲਾਈਨ ਐਕਸਪੀਰੀਅੰਸ ਤੁਸੀਂ ਚੈੱਕ ਕੀਤਾ ਹੀ ਹੋਇਆ ਹੱਕੀ ਪੱਕੀ ਹੇਅਰ ਆਇਲ ਤੋਂ ਸਟਾਰਟਿੰਗ ਸਟਾਰਟਿੰਗ ਚ।
ओ बेचारा सर, वाओ, नाइस स्टफ वैसे।
ਸਟੱਫ ਅੱਛਾ ਹੈ।
हाँ,
ਬਸ ਮੈਨੂੰ ਸਟੱਫ ਦੀ ਹੀ ਚੱਕਰ ਸੀਗਾ, ਮੈਂ ਕਿਹਾ ਸਟੱਫ ਦਾ ਪਤਾ
ਸ਼ੋ ਗਾਇਸ, ਇਹ ਹੈ ਜੀਨ ਵਾਲੀ ਕੁੜਤੀ।
ब्यूटीफुल ब्यूटीफुल, लेकिन ये साइज आपने ठीक मंगवाया है क्या?
ਕੀ ਸਾਈਜ਼ ਘੱਟ ਹੈ, ਛੋਟਾ ਹੈ।
छोटा है, ये तो मेरे साइज का है।
ਐਲ ਸਾਈਜ਼ ਹੈ।
ਇਹ ਤਾਂ ਮੇਰੇ ਸਾਈਜ਼ ਦਾ ਹੈ।
ਚਲੋ ਦੇਖੋ ਗਾਇਸ, ਇਹਦਾ ਸਾਈਜ਼ ਚੈੱਕ ਕਰੋ।
ਵੈਸੇ ਮੇਰੇ ਤੇ
ਵਿਖਾਈ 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 ਆਏਗਾ ਨਹੀਂ, ਸਾਈਜ਼ ਚੈੱਕ ਕਰੋ ਗਾਇਸ।
ਹੈਂ?
ਮੈਂ ਬਾਪੂ ਦਾ ਕੁੜਤਾ ਲਾਹੌਰੀ ਵੀ ਇਹਦੇ ਤੇ ਛੋਟਾ ਲੱਗੀ ਜਾਂਦਾ।
ਨਹੀਂ
ਚਲੋ ਗਾਇਸ, ਹੁਣ ਮਿਲਦੇ ਆਪਾਂ ਚੌਲਾਂ ਦੇ ਨਾਲ। ਲਓ ਗਾਇਸ, ਇਧਰ ਚੈੱਕ ਕਰੋ ਤੁਸੀਂ,
ਥੋੜਾ ਠੰਡੇ ਹੋ ਗਏ ਹੋਣੇ ਨੇ।
ਨਾ ਦਹੀਂ ਵੀ ਦਿਓ ਜੀ।
ਦਹੀਂ ਆਵੇ ਡੂੰਘਾ ਆ ਗਿਆ ਤੁਹਾਡੇ ਵਾਸਤੇ ਤੁਹਾਡਾ।
ਮੈਂ ਵੀ ਮੈਡੀਕਲ ਕਾਲਜ ਕਾਲਜ ਦਿਓ ਕਾਲਜ।
ਲਓ ਗਾਇਸ, ਚੈੱਕ ਕਰੋ
ਇਕੱਠੇ ਹੀ ਲੈ ਜਾਓ ਸਾਨੂੰ ਦੋਨਾਂ ਨੂੰ।
ਜਰਦੇ ਵਾਲੇ ਚੌਲ ਤੇ ਨਾਲ ਦਹੀਂ।
ਜਰਦੇ ਵਾਲੇ ਚੌਲ ਤੇ ਨਾਲ ਦਹੀਂ, ਤੇ ਬਾਹਰ ਮੌਸਮ ਮੀਂਹ ਦਾ ਹੋਇਆ ਖੜਾ, ਹੁਣ ਮੈਂ ਉੱਠ ਕੇ ਜਾ ਨਹੀਂ ਸਕਦਾ। ਇੰਜੋਏ ਕਰੋ।
ਚਾਦਰ ਚ ਵੜ ਥੋੜਾ।
ਲੋਕੀ ਲੂਣ ਮਿਰਚ ਪਾਉਂਦੇ, ਅਹ, ਕੀ ਸਪਾਈਸੀ ਖਾਂਦੇ ਹੀ, ਮਿੱਠਾ ਖਾਣ ਲਈ ਵੇਖ ਲਓ।
ਲੈ ਮਿੱਠਾ ਵੀ ਤਾਂ ਖਾਣਾ ਹੀ ਚਾਹੀਦਾ, ਜਿਵੇਂ ਬੰਦੇ ਦਾ ਜੀ ਕਰੇ ਉਵੇਂ ਹੀ ਖਾਊਗਾ ਨਾ।
ਕੱਲ ਦਾ ਮੁੰਗ ਦੋਰੀ ਜ਼ਿਆਦਾ ਦਹੀਂ
ਲਓ ਗਾਇਸ, ਖਾਓ ਤੁਸੀਂ ਵੀ।
ਉਹਨਾਂ ਨੇ ਵੀ ਜੀਣਾ ਹੀ ਹੈ ਵਿਚਾਰਿਆਂ ਨੇ।
ਮਰਦੇ ਪਏ ਨੇ ਵਿਚਾਰੇ ਸਾਰੇ।
ਬਹੁਤ ਔਖਾ ਹੈ ਪੈਣਾ।
ਦੁਨੀਆ ਮੱਝਾਂ ਰੁੜ ਕੇ ਪਾਕਿਸਤਾਨ ਚਲ ਗਈਆਂ।
ਹੂੰ ਉਹਦਾ ਮੱਥਾ ਟੇਕਣ ਗਿਆ ਨਨਕਾਣਾ ਸਾਹਿਬ, ਲਾਹੌਰ ਵੇਖਣ ਗਿਆ। ਚਲੋ ਗਾਇਸ, ਇੰਜੋਏ ਕਰੋ।
ਪਰ ਕੀ
ਹੂੰ ਇਹ ਪੂਰੀ ਵੀਰੇ ਨੂੰ ਕੰਪਨੀ ਦਿੰਦੀ ਹੈ।
ਜੋ ਮੇਰਾ ਕੱਲਾ ਖਾਂਦਾ ਖੱਬੇ ਹੱਥ ਨਾਲ ਤਾਂ ਚੰਗਾ ਲੱਗਦਾ ਮੈਂ ਦੋ ਸੱਜੇ ਵਾਲੇ। ਅਸੀਂ ਜਰਦੇ ਵਾਲੇ ਚੌਲ ਖਾਣੇ, ਨਾਲ ਖਾਣੇ ਦਹੀਂ। ਹੂੰ।
ਤੁਸੀਂ ਖਾਇਓ ਖੱਬੇ ਹੱਥ ਨਾਲ।
ਕੀ
ਸਾਰਿਆਂ ਨੂੰ ਖੱਬੇ ਹੱਥ ਨਾਲ ਖਾਣਾ ਚਾਹੀਦਾ।
ਕੀ
ਐਡੀ ਬਦਤਮੀਜ਼ ਹੈਗੀ ਇਹ, ਪੂਰਾ ਨਹੀਂ ਅਗਲਾ। ਚੱਲ ਉੱਠ, ਤਿਆਰ ਹੋ। ਨਹੀਂ ਤਾਂ ਐਵੇਂ ਤੁਰ ਪਾ, ਨਹੀਂ ਤਾਂ ਉੱਠ ਜਾ।
ਇਹਨੇ ਵੀ ਤਾਰੋ ਲਾ ਲਈ।
ਅੱਛਾ, ਮੈਂ ਨਹੀਂ ਵੇਖਣਾ।
ਤੇ ਤੁਸੀਂ ਰਾਤ ਭੂਤਨੀਆਂ ਦਾ ਨਾਟਕ ਵੇਖਿਆ ਨਹੀਂ ਗੱਲਾਂ ਹੁਣ ਸਬਸਕ੍ਰਾਈਬ ਸਬਸਕ੍ਰਿਪਸ਼ਨ ਪਾਲਣ ਡਿਆ।
ਤੇ ਮੈਨੂੰ ਪਤਾ ਸੀ ਵੀ ਉਹ ਖਤਮ ਹੋ ਜਾਣੀ, ਨੋਟੀਫਿਕੇਸ਼ਨ ਆਈ, ਮੈਂ ਵੇਖ ਲਾ ਸਾਰਾ। ਸਾਰਾ ਨਹੀਂ ਕਹਿ ਸਕਦੇ।
ਨਾ ਮਾਨਤਾ
ਮੈਂ ਕਿ ਵਾਲ ਖਿਲਾਰ ਦੇ ਮੇਰੇ।
ਜਾਂਦੀ ਨਹੀਂ ਗੀ
ਯਾਰ, ਮੱਛਰ ਖਾਣੇ ਮਾਨਤਾ ਨਾ।
ਗੁੰਦੀ। ਤੂੰ ਹੈ ਅਸਲੀ ਡੈਣ, ਉਹ ਨਾਟਕ ਵਾਲੀ ਕੀ ਹੈ?
ਦੀਦੀ
ਪਾਣੀ ਪੈ ਗਿਆ ਉੱਤੇ।
ਉਹ ਦਿਖਾ।
ਦਿਖਾਣਾ, ਅੱਛਾ ਦਿਖਾਣਾ ਹੁੰਦਾ। ਪਾਣੀ ਪੈ ਗਿਆ। ਜ਼ਿਆਦਾ ਤਾਂ ਨਹੀਂ ਭਿੱਜੇ ਮੈਡਮ ਤੁਸੀਂ? ਠੀਕ ਹੋ?
ਲੱਕ ਵਿਖਾ ਮਾੜਾ ਜਿਹਾ।
ਲੈ, ਇੰਨਾ ਕੀ ਪਿਆ ਇਹਦਾ? ਮੈਂ ਪਜਾਮਾ। ਲੋ ਗਾਇਸ, ਇਹ ਕਲੇਸ਼ ਪਾਇਆ ਹੋਇਆ ਨੇ ਸਵੇਰ ਦਾ। ਦੀ ਵਾਈਪਰ ਲਿਆ ਕੇ ਦੋ। ਨਹੀਂ, ਵਾਈਪਰ ਲੈਣ ਚੱਲੇ ਆ। ਦੀਦੀ ਨੂੰ ਲੈ ਕੇ ਚੱਲੀ ਆ ਨਾਲ ਕਲਰ ਡਿਸਾਈਡ ਕਰਨ ਵਾਸਤੇ। ਜੋਕ ਆ ਦੇਖ, ਤੁਹਾਨੂੰ ਪਤਾ ਇਹ ਕੀ ਹੁੰਦੀ ਹੈ? ਮੇਰੀਆਂ ਹੀ ਤੁਰੀਆਂ ਫਿਰਦੀਆਂ, ਪਤਾ ਮੇਰੇ ਵਰਗੀਆਂ
ਮੋਟੀ ਮੋਟੀ।
ਨਾ, ਜੋਕਾਂ ਮੇਰੇ ਵਰਗੀਆਂ ਜਿਹੜੀਆਂ ਚੰਬੜ ਜਾਂਦੀਆਂ।